ਜਿਸ ਦਿਨ ਗਊ ਨਾ ਰਹੇ ਧਰਤੀ ਵੀ ਨਾ ਰਹੂਗੀ। ਸ੍ਰੀ ਦੇਨੂ ਮਾਨਸਤ ਇਹ ਬਚਨ ਹੁੰਦੇ ਨੇ ਸ੍ਰੀ ਰਾਮਚਰਿਤ ਮਾਨਸ ਦੇ ਵਿੱਚ ਵੀ ਇਹ ਬਚਨ ਹੁੰਦੇ ਨੇ ਸ੍ਰੀ ਰਾਮਾਇਣ ਵਿੱਚ। ਜਾ ਦਿਨ ਧਰਾ ਦੇ ਨੂੰ ਨਾ ਹੋਈ ਰਸਾਰ ਸਾਤਲਤਾ ਛਣਖੋਈ ਉਹ ਕਟ ਰਹੀ ਹੈ ਭਾਰਤ ਦੀ ਜੜ ਕਟ ਰਹੀ ਹੈ ਇਸ ਕਰਕੇ ਗਊਆਂ ਦੀ ਪੁਕਾਰ ਹੈ ਗਊ ਮਾਤਾ ਕਹਿ ਕੇ ਜਿਹੜੇ ਪੂਜਾ ਕਰਦੇ ਜਿਹੜੇ ਪੂਜਾ ਕਰਦੇ ਅੱਜ ਉਹਨਾਂ ਭੋਲ ਕੱਖ ਵੀ ਨਸਰਦੇ ਕੱਖ ਵੀ ਨਸਰਦੇ ਬੁਰੀ ਤਰ੍ਹਾਂ ਦਿੱਤੀਆਂ ਬਸਾਰ ਕ੍ਰਿਸ਼ਨਾਂ ਨਿੱਤੀਆਂ ਬਸਾਰ ਕ੍ਰਿਸ਼ਨਾਂ ਗੰਵਾ ਦੀ ਪੁਕਾਰ ਲੈ ਲੈ ਸਾਰਾ ਕ੍ਰਿਸ਼ਨਾ ਲੈ ਲੈ ਸਾਰਾ ਕ੍ਰਿਸ਼ਨਾ ਮਾਰ ਮਾਰ ਡੰਡੇ ਅਸੀਂ ਕਰੋ ਕੱਢਿਆਂ ਅਸੀਂ ਕਰੋ ਕੱਢਿਆਂ ਦੁੱਧ ਪੀ ਕੇ ਬੁੱਢੀਆਂ ਬਾਹਰ ਛੱਡੀਆਂ ਹਾਂ ਬਾਹਰ ਛੱਡੀਆਂ ਜਗ ਜਗ ਸਾਡਾ ਤ੍ਰਿਸਕਾਰ ਕ੍ਰਿਸ਼ਨਾ ਜੀ ਤ੍ਰਿਸਕਾਰ ਕ੍ਰਿਸ਼ਨਾ ਗਉਂਵਾਂ ਦੀ ਪੁਕਾਰ ਲੈ ਲੈ ਸਾਰਾ ਕ੍ਰਿਸ਼ਨਾਂ ਲੈ ਲੈ ਸਾਰਾ ਕ੍ਰਿਸ਼ਨਾਂ ॠषि मुनि ਰਹੇ ਗਉਂਵਾਂ ਨੂੰ ਸੰਭਾਲਦੇ ਗਉਂਵਾਂ ਨੂੰ ਸੰਭਾਲਦੇ ਆਜ ਤੇਰੇ ਬੰਦੇ ਕੁੱਤਿਆਂ ਨੂੰ ਪਾਲਦੇ ਕੁੱਤਿਆਂ ਨੂੰ ਪਾਲਦੇ ਕੁੱਤਿਆਂ ਦਾ ਕਿੰਨ ਸਤਕਾਰ ਕ੍ਰਿਸ਼ਨ ਸਤਕਾਰ ਕ੍ਰਿਸ਼ਨ ਗਉਮਾਂ ਦੀ ਭਕਾਰ ਲੈ ਲੈ ਸਾਰੇ ਕ੍ਰਿਸ਼ਨ ਲੈ ਲੈ ਸਾਰੇ ਕ੍ਰਿਸ਼ਨ ਕਰਮ ਤਰਮ ਪੁੰਨਦਾਨ ਫੁੱਲਗੇ ਕਰਮ ਤਰਮ ਨਦਾਨ ਪੁੱਲਗੇ ਹੋ ਨਦਾਨ ਪੁੱਲਗੇ ਜਗਾ ਜਗਾ ਹੱਤੇ ਪੁੱਚੜਾਂ ਦੇ ਖੁੱਲਗੇ ਪੁੱਚੜਾਂ ਦੇ ਖੁੱਲਗੇ ਮਾਸ ਸਾਡਾ ਵਿਕਦਾ ਬਾਜ਼ਾਰ ਕ੍ਰਿਸ਼ਨਾ ਜੀ ਬਜ਼ਾਰ ਕ੍ਰਿਸ਼ਨਾ ਗੋਵਰੀ ਪਕਾਰ ਲੈ ਲੈ ਸਾਰੇ ਕ੍ਰਿਸ਼ਨਾ ਲੈ ਲੈ ਸਾਰੇ ਕ੍ਰਿਸ਼ਨਾ ਗੋਵਰੀ ਪਕਾਰ ਲੈ ਲੈ ਸਾਰੇ ਕ੍ਰਿਸ਼ਨਾ ਲੈ ਲੈ ਸਾਰੇ ਕ੍ਰਿਸ਼ਨਾ ਬੇਨਹੀਂ ਕਸੂਰੋਂ ਅਸੀ ਮਾਰ ਰਹੀ ਆ ਅਸੀ ਮਾਰ ਰਹੀ ਆ ਨਿਰਬਲ ਹੋ ਕੇ ਹੌਂਕੇ ਪਾਰ ਰਹੀਆਂ ਹੌਂਕੇ ਪਾਰ ਰਹੀਆਂ ਸੁਣਦੀ ਨਹੀਂ ਸਾਡੀ ਸਰਕਾਰ ਕ੍ਰਿਸ਼ਨਾ ਸਰਕਾਰ ਕ੍ਰਿਸ਼ਨਾ ਸਰਕਾਰ ਕ੍ਰਿਸ਼ਨਾ ਅੱਜ ਘੁੰਮਾਂ ਦੀ ਪਕਾਰ ਲੈ ਲੈ ਸਾਰ ਕ੍ਰਿਸ਼ਨਾ ਲੈ ਲੈ ਸਾਰ ਕ੍ਰਿਸ਼ਨਾ ਗੋਮਾ ਦੀ ਬੁਕਾਰ ਲੈ ਲੈ ਸਾਰੇ ਕ੍ਰਿਸ਼ਨ ਦਾ ਲੈ ਲੈ ਸਾਰੇ ਕ੍ਰਿਸ਼ਨਾ ਗ੍ਰਾ ਕੋਲੋਂ ਗੱਜ ਨੂੰ ਬਚਾਉਣ ਵਾਲਿਆ ਜੀ ਬਚਾਉਣ ਵਾਲਿਆ ਦ੍ਰੋਪਤਾਂ ਦੇ ਜੀ ਦ੍ਰੋਪਤਾਂ ਦੇ ਚੀਰਾਂ ਨੂੰ ਬਧਾਉਣ ਵਾਲਿਆ ਜੀ ਬਧਾਉਣ ਵਾਲਿਆ ਕੌਰਵਾਂ ਦਾ ਕਰਿਆ ਸੰਘਾਰ ਕ੍ਰਿਸ਼ਨ ਜੀ ਸੰਘਾਰ ਕ੍ਰਿਸ਼ਨਾ ਅਜ ਗੋਮਾ ਦੀ ਪੁਕਾਰ ਲੈ ਲੈ ਸਾਰੇ ਕ੍ਰਿਸ਼ਨ ਦਾ ਲੈ ਲੈ ਸਾਰੇ ਕ੍ਰਿਸ਼ਨਾ ਗਉਂਦੀ ਪਕਾਰ ਲੈ ਲੈ ਸਾਰਾ ਕ੍ਰਿਸ਼ਨਾਂ ਲੈ ਲੈ ਸਾਰਾ ਕ੍ਰਿਸ਼ਨਾਂ ਮੋਈ ਹੋਈ ਗਉਤ ਜਿਵਾਈ ਨਾਮੇ ਦੀ ਸੀ ਜਿਵਾਈ ਨਾਮੇ ਦੀ ਦਿੱਲੀ ਦਰਬਾਰ ਚ ਚੜਾਈ ਨਾਮੇ ਦੀ ਸੀ ਚੜਾਈ ਨਾਮੇ ਦੀ ਹੋ ਕੇ ਆਇਆ ਗਰੁੜ ਸਵਾਰ ਕ੍ਰਿਸ਼ਨਾਂ ਹੀ ਸਵਾਰ ਕ੍ਰਿਸ਼ਨਾਂ ਗਉਂਦੀ ਪਕਾਰ ਲੈ ਲੈ ਸਾਰਾ ਕ੍ਰਿਸ਼ਨਾਂ ਲੈ ਲੈ ਸਾਰਾ ਕ੍ਰਿਸ਼ਨਾਂ ਗਉਂਦੀ ਪਕਾਰ ਲੈ ਕ੍ਰਿਸ਼ਨਾਰੇ ਰਸਾਰੇ ਕ੍ਰਿਸ਼ਨ ਗੋਪਾਲ ਘੁਮਾ ਤੈਨੂੰ ਆਤੀ ਪਿਆਰੀਆਂ ਸ਼ਾਮ ਆਤੀ ਪਿਆਰੀਆਂ ਗੋਪਾਲ ਗਉਆ ਤੰਨੇ ਦੀ ਆਚਾਰੀਆਂ ਤੰਨੇ ਦੀ ਆਚਾਰੀਆਂ ਲਾ ਕੇ ਮੋਰ ਪੰਖ ਦਾ ਸ਼ਿੰਗਾਰ ਕ੍ਰਿਸ਼ਨਾ ਜੀ ਸ਼ਿੰਗਾਰ ਕ੍ਰਿਸ਼ਨਾ ਅੱਜ ਗਉਆ ਦੀ ਪਕਾਰ ਲੈ ਲੈ ਸਾਰ ਕ੍ਰਿਸ਼ਨਾ ਲੈ ਲੈ ਸਾਰ ਕ੍ਰਿਸ਼ਨਾ ਗਉਆ ਦੀ ਪਕਾਰ ਲੈ ਲੈ ਸਾਰ ਕ੍ਰਿਸ਼ਨਾ ਲੈ ਲੈ ਸਾਰ ਕ੍ਰਿਸ਼ਨਾ ਰਗੁਕੁਲ ਬਣ ਜਾਦਲੀ ਪਰ ਆਇਆ ਤੂੰ ਹਾਂ ਰੱਬ ਕੋਲ ਬਣ ਜਾ ਦਲੀਪ ਰਾਜਾ ਤੂੰ ਜੇ ਦਲੀਪ ਰਾਜਾ ਤੂੰ ਬਣ ਕੇ ਜਾਂ ਸੁੱਚਾ ਹਰ ਫੂਲ ਆ ਜਾ ਤੂੰ ਹਰ ਫੂਲ ਆ ਜਾ ਤੂੰ ਉਰਖ ਵਾਲਾ ਜੇ ਮੋਹਾਰ ਕ੍ਰਿਸ਼ਨਾ ਜੇ ਮੋਹਾਰ ਕ੍ਰਿਸ਼ਨਾ ਗਉਂਦਾ ਦੀਪਕਾਰ ਲੈ ਲੈ ਸਾਰ ਕ੍ਰਿਸ਼ਨਾ ਲੈ ਲੈ ਸਾਰ ਕ੍ਰਿਸ਼ਨਾ ਗਉਂਦਾ ਦੀਪਕਾਰ ਲੈ ਲੈ ਸਾਰ ਕ੍ਰਿਸ਼ਨਾ ਲੈ ਲੈ ਸਾਰ ਕ੍ਰਿਸ਼ਨਾ ਐਸੀ ਸ਼ੁੱਧ ਪੌਣ ਤੂੰ ਵਗਾ ਦੇ ਮਾਲਕਾ ਜੀ ਵਗਾ ਦੇ ਮਾਲਕਾ ਗਉ ਕਾਤ ਬੰਦ ਕਰਵਾ ਦੇ ਮਾਲਕਾ ਘਰਵਾ ਦੇ ਮਾਲਕਾ ਬੰਦ ਹੋ ਜਾ ਮਾਰੋਜ ਬੰਦ ਹੋ ਜਾ ਮਾਰੋਜ ਹੋ ਜਾ ਪਿਆਰ ਕ੍ਰਿਸ਼ਨਾ ਹੋ ਜਾ ਪਿਆਰ ਕ੍ਰਿਸ਼ਨਾ ਹੋ ਜਾ ਪਿਆਰ ਕ੍ਰਿਸ਼ਨਾ ਘੁੰਮਾ ਦੀਪਕਾਰ ਲੈ ਲੈ ਸਾਰੇ ਕ੍ਰਿਸ਼ਨਾ ਲੈ ਲੈ ਸਾਰੇ ਕ੍ਰਿਸ਼ਨਾ ਘੁੰਮਾ ਦੀਪਕਾਰ ਲੈ ਲੈ ਸਾਰੇ ਕ੍ਰਿਸ਼ਨਾ ਲੈ ਲੈ ਸਾਰੇ ਕ੍ਰਿਸ਼ਨਾ ਗਊਸ਼ਾਲਾ ਜਗਾ ਜਗਾ ਤੇ ਬਣਾ ਜਾ ਤੂੰ ਆਕੇ ਬਣਾਵਾ ਜਾ ਤੂੰ ਬਣ ਕੇ ਤੇ ਕੋਈ ਸਾਧੂ ਸੰਤ ਆ ਜਾ ਤੂੰ ਸਾਧੂ ਸੰਤ ਆ ਜਾ ਤੂੰ ਸੰਤ ਤੇਰਾ ਨਿਤ ਅਵਤਾਰ ਕ੍ਰਿਸ਼ਨ ਅਵਤਾਰ ਕ੍ਰਿਸ਼ਨ ਗਉਂ ਕ੍ਰਿਸ਼ਨ ਅੱਜ ਗਉਂਾਂ ਦੀ ਪਕਾਰ ਲੈ ਲੈ ਸਾਰ ਕ੍ਰਿਸ਼ਨ ਲੈ ਲੈ ਸਾਰ ਕ੍ਰਿਸ਼ਨ ਗਉਂਾਂ ਦੀ ਪਕਾਰ ਲੈ ਲੈ ਸਾਰ ਕ੍ਰਿਸ਼ਨ ਲੈ ਲੈ ਸਾਰ ਕ੍ਰਿਸ਼ਨ ਹੱਥ ਜੋ ਹੱਥ ਜੋੜ ਸਤ ਪਾਲ ਕਰੇ ਬੰਦਨਾ ਸੁਆਮੀ ਕਰੇ ਬੰਦਨਾ ਗਉਆ ਨੂੰ ਬਚਾ ਲੈ ਨੰਦ ਦੇ ਆਨੰਦਨਾ ਨੰਦ ਦੇ ਆਨੰਦਨਾ ਪੱਤ ਚਾੜ ਕਰ ਦੇ ਬਹਾਰ ਕ੍ਰਿਸ਼ਨ ਦੀ ਬਹਾਰ ਕ੍ਰਿਸ਼ਨ ਗਉਆ ਦੀ ਪੰਕਾਰ ਲੈ ਰਸਾਰ ਕ੍ਰਿਸ਼ਨ ਲੈ ਰਸਾਰ ਕ੍ਰਿਸ਼ਨ ਗੰਮਰੀ ਪਕਾਰ ਲੈ ਲੈ ਸਾਰੇ ਕ੍ਰਿਸ਼ਨ ਨਾਮ ਲੈ ਲੈ ਸਾਰੇ ਕ੍ਰਿਸ਼ਨ ਨਾਮ ਧੂਮਾਂ ਦੀ ਪਕਾਰ ਲੈ ਲੈ ਸਾਰੇ ਕ੍ਰਿਸ਼ਨ ਨਾਮ ਲੈ ਲੈ ਸਾਰੇ ਕ੍ਰਿਸ਼ਨ ਨਾਮ ਬੋਲੋ ਬਹੁ ਮਾਤਾ ਜੀ ਜੈ